ਲਓ ਮਿਹਰਬਾਨ, ਕੌਣ ਵੇਲੇ ਦੀ ਗੱਲ ਐ, ਜਿਸ ਵਕਤ ਸੋਹਣੀ ਝਨਾਂ ਦਾ ਦਰਿਆ ਪਾਰ ਕਰਕੇ ਪੱਕੇ ਘੜੇ ਤੇ ਮਹੀਵਾਲ ਨੂੰ ਮਿਲਣ ਜਾਂਦੀ ਸੀ, ਹੋਇਆ ਕੀ, ਉਹਦੀ ਨਣਦ ਨੇ ਪੱਕੇ ਦੀ ਥਾਂ ਤੇ ਕੱਚਾ ਘੜਾ ਰੱਖ ਤਾ। ਸੋਹਣੀ ਨੇ ਘੜਾ ਚੱਕਿਆ, ਘੜਾ ਵਿੱਚੋਂ ਆਵਾਜ਼ਾਂ ਮਾਰਦਾ, ਊਂ ਤਾਂ ਘੜਾ ਬੋਲਦਾ ਨਹੀਂ। ਸੋਹਣੀਏ, ਮੈਂ ਖਰ ਜਾਣਾ, ਤੈਂ ਮਰ ਜਾਣਾ। ਇੱਕ ਘੜਾ ਸੋਹਣੀ ਨਾਲ ਜਵਾਬ ਕਰਕੇ ਦੱਸਦਾ, ਭਲਾ ਕਿਵੇਂ ਜਵਾਬ ਕਰਕੇ ਦੱਸਦਾ ਬਈ?
ਮੋੜ ਕੇ ਕਿਹੜੇ ਜਵਾਬ ਕਰਕੇ ਦੱਸਦਾ?
ਵੇ ਸੁਣ ਘੜਿਆ,
ਪੱਲਾ ਮੈਂ ਤੇਰਾ ਫੜਿਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਵੇ ਸੁਣ ਘੜਿਆ, ਪੱਲਾ ਮੈਂ
ਤੇਰਾ ਫੜਿਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਨਾ ਕੱਚਿਆਂ
ਕੱਚ ਕਮਾਵੀਂ ਵੇ, ਕੱਚ ਕਮਾਵੀਂ ਵੇ।
ਨਾ ਕੱਚਿਆਂ ਲੜ ਲੱਗੀਆਂ ਦੀ ਨਾ ਤੱਤੀ ਨੂੰ ਮੈਨੂੰ ਪਾਰ
ਓਟ ਨਿਭਾਵੀਂ ਵੇ। ਓਟ ਨਿਭਾਵੀਂ ਵੇ। ਚਨਾਹ ਤੋਂ ਲਾਵੀਂ ਵੇ।
ਅੱਜ ਦਿਲਬਰ ਯਾਰ ਮਿਲਾਵੀਂ ਵੇ, ਮੇਰੀ ਨਣਦ ਨੇ
ਧੋਖਾ ਕਰਿਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਵੇ ਸੁਣ ਘੜਿਆ, ਪੱਲਾ ਮੈਂ ਤੇਰਾ
ਫੜਿਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਮੇਰਾ ਘੜ ਕਲਬੂਤ ਮੇਰਾ ਘੜ
ਬਣਾਇਆ ਨੀ, ਕਲਬੂਤ ਬਣਾਇਆ ਨੀ, ਰੱਖ ਸੁਕਾਇਆ ਨੀ, ਵਿੱਚ ਪਕਾਇਆ ਨੀ,
ਮੈਨੂੰ ਧੁੱਪੇ ਨਾ ਆਵੀ ਤੂੰ ਚੁੱਕ ਸੀਨੇ ਨਾਲ ਲਾਇਆ ਨੀ, ਤੇਰੀ
ਪੈ ਗਈ ਅਕਲ ਤੇ ਪਰਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਪਾਣੀ ਚੜ੍ਹਦਾ ਕੱਚਾ ਮੈਂ
ਜਾਵਾਂ ਖੜਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਰਾਤ ਨ੍ਹੇਰੀ
ਪੈਣ ਫੁਮਾਰਾਂ ਵੇ, ਪੈਣ ਫੁਮਾਰਾਂ ਵੇ, ਦੀਆਂ ਚਮਕਾਰਾਂ ਵੇ, ਚਮਕਾਰਾਂ ਵੇ, ਕਦੋਂ ਨਾ ਹਾਰਾਂ ਵੇ, ਤੋਂ ਵਾਰਾਂ ਵੇ,
ਰਾਤ ਨ੍ਹੇਰੀ ਮੈਂ ਵਿੱਚੋਂ ਪੈਣ ਬਿਜਲੀ ਦੀਆਂ ਮੈਂ ਸਿਦਕੋਂ ਜਿੰਦ ਜਾਨ ਯਾਰ ਕੌਣ ਲਵੇ ਤੱਤੀ ਦੀਆਂ ਸਾਰਾਂ ਵੇ, ਮੇਰਾ ਦਰਦੀ
ਕੋਈ ਨਾ ਆਇਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਵੇ ਸੁਣ ਘੜਿਆ, ਪੱਲਾ ਮੈਂ ਤੇਰਾ
ਫੜਿਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਮੈਂ ਕੀ ਤਦਬੀਰ ਮੈਂ ਕੀ
ਬਣਾਵਾਂ ਨੀ, ਤਦਬੀਰ ਬਣਾਵਾਂ ਨੀ, ਬਥੇਰਾ ਲਾਵਾਂ ਨੀ, ਵਾਰਾਂ ਨੀ, ਜਾਵਾਂ ਨੀ, ਲਾਵਾਂ ਨੀ।
ਮੈਂ ਜ਼ੋਰ ਵਿੱਚ ਪਾਣੀ ਦੇ ਖੁਰਦਾ ਕਿਵੇਂ ਪਾਣੀ ਦੇ ਖੁਰਦਾ ਕਿਵੇਂ ਪਾਰ ਚਨਾਹ ਤੋਂ ਤੈਨੂੰ ਸੱਚੀ ਗੱਲ ਸੁਣਾਵਾਂ ਨੀ, ਤਾਂ ਲੱਭਦਾ
ਡੂੰਘੇ ਸਰਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਪਾਣੀ ਚੜ੍ਹਦਾ ਕੱਚਾ ਮੈਂ
ਜਾਵਾਂ ਖੜਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਪਾਇਆ ਪਾਣੀ ਘੁੰਮਣ ਪਾਇਆ ਪਾਣੀ
ਘੇਰਾ ਵੇ, ਘੁੰਮਣ ਘੇਰਾ ਵੇ, ਚੁਫੇਰ ਹਨੇਰਾ ਵੇ,
ਦਿਸੇ ਚਾਰ ਮਨ ਵਾਸਤਾ ਰੱਬ ਦਾ ਰੱਬ ਭਲਾ ਕਰੂਗਾ ਬੰਨੇ ਲਾਵੀਂ ਤਤੀ ਦਾ ਬੇੜਾ ਵੇ, ਆਵੇ
ਤੇਰਾ ਵੇ, ਤੇਰਾ ਵੇ। ਪਾਣੀ ਜ਼ੋਰ ਦਾ ਚੜ੍ਹਿਆ, ਕਿਵੇਂ ਨੂੰ ਲਾ ਦੇ ਪਾਰ ਘੜਿਆ ਵੇ।
ਵੇ ਸੁਣ ਘੜਿਆ ਪੱਲਾ ਮੈਂ
ਤੇਰਾ ਫੜਿਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਹੁਣ ਮੈਂ ਕੀ ਮੈਂ ਕੀ ਮੇਰਾ ਚੱਲਦਾ ਨਾ
ਕਰਾਂ ਵਿਚਾਰਾ ਨੀ, ਕਰਾਂ ਵਿਚਾਰਾ ਨੀ, ਕੋਈ ਨਾ ਚਾਰਾ ਨੀ, ਨਾ ਚਾਰਾ ਨੀ, ਮਾਣ ਸਹਾਰਾ ਨੀ, ਕਿਨਾਰਾ ਨੀ,
ਮੇਰਾ ਚੱਲਦਾ ਕੋਈ ਮੈਂ ਟੁੱਟਿਆ ਮੈਨੂੰ ਦਿਸਦਾ ਨਾ ਪਾਰ ਮੈਂ ਖੁਰ ਗਿਆ ਨਦੀ ਵਿੱਚ ਸਾਰਾ ਨੀ, ਕੱਚਾ ਘੜਾ
ਘੜਾ ਕਦੇ ਨੀ ਤਰਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਪਾਣੀ ਚੜ੍ਹਦਾ ਕੱਚਾ ਮੈਂ
ਜਾਵਾਂ ਖੜਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਮੈਂ ਭੁੱਲ ਗਈ ਭੁੱਲਣ ਮੈਂ ਭੁੱਲ ਗਈ
ਹਾਰੀ ਵੇ, ਭੁੱਲਣ ਹਾਰੀ ਵੇ, ਕਿਸੇ ਨਾਲ ਯਾਰੀ ਵੇ, ਕਿਸੇ ਨਾਲ ਯਾਰੀ ਵੇ, ਗਫਾਰੀ ਵੇ,
ਲਾ ਬਹਿ ਗਈ ਲਾ ਬਹਿ ਗਈ ਮਨ ਵਾਸਤਾ ਰੱਬ ਤੂੰ ਮਿਲ ਲੈ ਜਾਂਦੀ ਵਾਰੀ ਵੇ, ਮੂੰਹੋਂ
ਕਲਮਾ ਨਬੀ ਦਾ ਪੜ੍ਹਿਆ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਘੜਿਆ ਪੱਲਾ ਮੈਂ ਤੇਰਾ
ਫੜਿਆ, ਸੋਹਣੀ ਨੂੰ ਲਾ ਦੇ ਪਾਰ ਘੜਿਆ ਵੇ।
ਪਾਣੀ ਚੜ੍ਹਦਾ
ਕੱਚਾ ਮੈਂ ਜਾਵਾਂ ਖੜਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।